ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖਹੁ ਪ੍ਰਭੂ, ਨਾਨਕ ਦੇ ਕਰ ਹੱਥ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ। ਖੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਮਹੱਲਾ ਤੀਜਾ। ਗੁਰ ਸਬਦੀ ਹਰ ਚੇਤ ਸੁਭਾਏ, RAM ਨਾਮ ਰਸ ਰਹੈ ਅਘਾਏ।
ਗੁਰ ਸਬਦੀ ਹਰ ਚੇਤ ਸੁਭਾਏ। RAM ਨਾਮ ਰਸ ਰਹੈ ਅਘਾਏ। ਕੋਟ ਕੋਟ ਅੰਤਰ ਕੇ ਪਾਪ ਜਲ ਜਾਹੇ। ਜੀਵਤ ਮਰਹਿ ਹਰ ਨਾਮ ਸਮਾਹੇ। ਹਰ ਕੀ ਦਾਤ ਹਰ ਜੀਉ ਜਾਣੈ। ਗੁਰ ਕੈ ਸ਼ਬਦ ਇਹੋ ਮਨ ਮੌਲਿਆ। ਹਰ ਗੁਣ ਦਾਤਾ ਨਾਮ ਵਖਾਣੈ। ਰਹਾਉ। ਭਗਵੈ ਵੇਸ ਭ੍ਰਮ ਮੁਕਤ ਨਾ ਹੋਏ। ਬਹੁ ਸੰਜਮ ਸ਼ਾਂਤ ਨਾ ਪਾਵੈ ਕੋਏ। ਗੁਰਮਤਿ ਨਾਮ ਪਰਾਪਤ ਹੋਏ। ਵਡ ਭਾਗੀ ਹਰ ਪਾਵੈ ਸੋਏ। ਕਲ ਮਹਿ ਰਾਮ ਨਾਮ ਵਡਿਆਈ। ਗੁਰ ਪੂਰੇ ਤੇ ਪਾਇਆ ਜਾਈ। ਨਾਮ ਰਤੇ ਸਦਾ ਸੁਖ ਪਾਈ। ਬਿਨ ਨਾਮੈ ਹਉਮੈ ਜਲ ਜਾਈ। ਵਡ ਭਾਗੀ ਹਰ ਨਾਮ ਵਿਚਾਰਾ। ਛੂਟੈ RAM ਨਾਮ ਦੁਖ ਸਾਰਾ। ਹਿਰਦੈ ਵਸਿਆ ਸੋ ਬਾਹਰ ਪਾਸਾਰਾ। ਨਾਨਕ ਜਾਣੈ ਸਭ ਉਪਾਵਣ ਹਾਰਾ। ਹਿਰਦੈ ਵਸਿਆ ਸੋ ਬਾਹਰ ਪਾਸਾਰਾ। ਨਾਨਕ ਜਾਣੈ ਸਭ ਉਪਾਵਣ ਹਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੂੰ ਸਮਰੱਥ ਅਕਥ ਅਗੋਚਰ, ਜਿਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ। ਨੂਰ ਅਰਸਹੁ ਕੁਰਸਹੁ ਢਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਸੰਤ ਮਹੱਲਾ ਪੰਜਵਾਂ। ਪ੍ਰਭ ਪ੍ਰੀਤਮ ਮੇਰੇ ਸੰਗ ਰਾਏ, ਜਿਸਹਿ ਦੇਖ ਹਉ ਜੀਵਾ ਮਾਏ। ਜਾ ਕੈ ਸਿਮਰਨ ਦੁਖ ਨ ਹੋਏ, ਕਰ ਦਇਆ ਮਿਲਾਵਹੁ ਤਿਸਹਿ ਮੋਹਿ। ਪ੍ਰਭ ਪ੍ਰੀਤਮ ਮੇਰੇ ਸੰਗ ਰਾਏ, ਜਿਸਹਿ ਦੇਖ ਹਉ ਜੀਵਾ ਮਾਏ। ਜਾ ਕੈ ਸਿਮਰਨ ਦੁਖ ਨ ਹੋਏ, ਕਰ ਦਇਆ ਮਿਲਾਵਹੁ ਤਿਸਹਿ ਮੋਹਿ। ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ, ਜੀਉ ਪ੍ਰਾਨ ਸਭ ਤੇਰੋ ਧਨ। ਰਹਾਉ। ਜਾ ਕਉ ਖੋਜਹਿ ਸੁਰ ਨਰ ਦੇਵ, ਮੁਨ ਜਨ ਸੇਖ ਨ ਲਹੈ ਭੇਵ। ਜਾ ਕੀ ਗਤ ਮਿਤ ਕਹੀ ਨ ਜਾਏ, ਘਟ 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 ਰਹਿਆ ਸਮਾਏ। ਜਾ ਕੇ ਭਗਤ ਆਨੰਦ ਮੈਂ, ਜਾ ਕੇ ਭਗਤ ਕੋ ਨਾਹੀ ਖੈ। ਜਾ ਕੇ ਭਗਤ ਕੋ ਨਾਹੀ ਭੈ, ਜਾ ਕੇ ਭਗਤ ਕੋ ਸਦਾ ਜੈ। ਕੌਣ ਉਪਮਾ ਤੇਰੀ ਕਹੀ ਜਾਏ, ਸੁਖ ਦਾਤਾ ਪ੍ਰਭ ਰਹਿਓ ਸਮਾਏ। ਨਾਨਕ ਜਾਚੈ ਏਕ ਦਾਨ, ਕਰ ਕਿਰਪਾ ਮੋਹਿ ਦੇਹੁ ਨਾਮ। ਕੌਣ ਉਪਮਾ ਤੇਰੀ ਕਹੀ ਜਾਏ, ਸੁਖ ਦਾਤਾ ਪ੍ਰਭ ਰਹਿਓ ਸਮਾਏ। ਨਾਨਕ ਜਾਚੈ ਏਕ ਨ ਦਾਨ, ਕਰ ਕਿਰਪਾ ਮੋਹਿ ਦੇਹੁ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।